ਪੰਜਵਾਂ ਦਿਨ ਹੈ। ਪਹਿਲਾਂ ਤਾਂ ਤਸਵੀਰ ਦੇਖ ਲਿਓ, ਇਹ ਸਤਲੁਜ ਦੀ ਤਸਵੀਰ ਹੈ। ਆ ਬਿਲਕੁਲ ਜਿੱਥੇ ਥੱਲੇ ਥੱਲੇ ਕਾਲਾ ਪਾਣੀ ਨਜ਼ਰ ਆਉਂਦਾ, ਇਹ ਇਹ ਕੋਈ ਰੰਗ ਨਹੀਂ ਮਾਰਿਆ, ਬੁਰਸ਼ ਨਹੀਂ ਮਾਰਿਆ, ਪਰ ਇਹ ਚਿੱਟਾ ਪਾਣੀ ਆ। ਅੱਧੇ ਦਰਿਆ 'ਚ ਅੱਧੇ ਕਾਲਾ ਪਾਣੀ ਹੈ। ਜਿੱਥੋਂ ਵਲੀਪੁਰ ਤੋਂ ਬੁੱਢਾ ਦਰਿਆ ਜਿੱਥੇ ਸਤਲੁਜ 'ਚ ਪੈ ਗਿਆ, ਸ਼ਾਹ ਕਾਲਾ ਰੰਗ ਪਾਣੀ ਦਾ ਕਾਲਾ ਹੋ ਜਾਂਦਾ। ਤੇ ਇਹ ਪਾਣੀ ਤੁਹਾਡੇ ਤੱਕ ਲਗਾਤਾਰ ਇੱਥੋਂ ਤੱਕ ਹਰੀਕੇ ਪੱਤਣੋਂ ਨਹਿਰਾਂ ਦੇ ਨਾਲ ਤੁਹਾਡੇ ਪਿੰਡਾਂ 'ਚ ਸੂਇਆਂ ਕੱਸੀਆਂ ਰਾਹੀਂ, ਬੋਰਾਂ ਰਾਹੀਂ ਤੁਹਾਡੇ ਕੋਲੇ ਆਉਂਦਾ। ਆਹ ਪਾਣੀ ਹੈ ਇਹ ਇਹ ਕੋਈ ਕੋਕਾ ਕੋਲਾ ਦੀ ਬੋਤਲ ਨਹੀਂ, ਕੋਈ ਇਹ ਤੇਲ ਨਹੀਂ ਪਾਇਆ 'ਚ। ਆਹ ਪਾਣੀ ਜ਼ਹਿਰ ਜਿਹੜਾ ਤੁਹਾਨੂੰ ਬੁੱਢੇ ਦਰਿਆ ਦੇ ਵਿੱਚੋਂ ਅਸੀਂ ਭਰ ਕੇ ਲਿਆਏ ਹਾਂ ਬੋਤਲਾਂ। ਇਹ ਪਾਣੀ ਤੁਹਾਨੂੰ ਲਗਾਤਾਰ ਇੱਥੇ ਜ਼ਿੰਦਗੀ ਨਹੀਂ ਮੌਤ ਵੰਡ ਰਿਹਾ। ਪਾਣੀ ਹਮੇਸ਼ਾ ਜ਼ਿੰਦਗੀਆਂ ਬਖਸ਼ਦਾ। ਗੁਰਬਾਣੀ ਕਹਿੰਦੀ ਆ, ਪਹਿਲਾ ਪਾਣੀ ਜੀਉ ਹੈ, ਜਿਤ ਹਰਿਆ ਸਭ ਕੋਏ। ਪਾਣੀ ਹੈ ਤਾਂ ਜੀਵਨ ਹੈ। ਪਵਨ ਗੁਰੂ ਪਾਣੀ ਪਿਤਾ। ਤਾਂ ਅਸੀਂ ਤੁਹਾਨੂੰ ਅੱਜ ਪੰਜਵਾਂ ਦਿਨ ਆ, ਤਾਂ ਮੈਂ ਤੁਹਾਡੇ ਪਿੰਡਾਂ 'ਚ ਦੇਖਿਆ ਵੀ ਇੱਧਰ ਥੱਲੇ ਪਾਣੀ ਮਾੜੇ ਆ, ਧਰਤੀ ਹੇਠਾਂ ਅਠਾਰਾਂ ਸੌ ਫੁੱਟ ਤੱਕ ਵੀ ਬੋਰ ਹੋਏ ਆ ਥੱਲੇ, ਪਰ ਅਠਾਰਾਂ ਸੌ ਫੁੱਟ ਤੱਕ ਪਾਣੀ ਬਹੁਤੇ ਚੰਗੇ ਨਹੀਂ ਆ। ਕਿਤੇ ਚੰਗਾ ਵੀ ਆ, ਮਾੜੇ ਜ਼ਿਆਦਾ ਪਾਣੀ ਆ। ਹੁਣ ਇਹ ਜਿਹੜਾ ਹਜ਼ਾਰਾਂ ਡਾਈਂਗ ਫੈਕਟਰੀ ਲੱਗੀ ਆ ਉੱਥੇ, ਜਿਹਨੂੰ ਉੱਨ ਰੰਗਣ ਦੀ ਫੈਕਟਰੀ ਕਹਿੰਦੇ ਆ, ਉੱਨ ਰੰਗਣ ਦੀ ਫੈਕਟਰੀ ਪੂਰੀ ਦੁਨੀਆ 'ਚ ਬੈਨ ਆ। ਤੁਸੀਂ ਕਿਤੇ ਉੱਤਰ ਦੱਖਣ ਪੂਰਬ ਪੱਛਮ ਚਲੇ ਜਾਓ, ਯੂਰਪ ਚਲੇ ਜਾਓ, ਕੈਨੇਡਾ ਅਮਰੀਕਾ ਚਲੇ ਜਾਓ, ਕਿਤੇ ਨਹੀਂ ਲੱਗੀ ਇਹ ਫੈਕਟਰੀ। ਭਾਰਤ ਦੇ ਵਿੱਚ ਤਾਮਿਲਨਾਡੂ ਦੇ ਵਿੱਚ ਫੈਕਟਰੀਆਂ ਲੱਗੀਆਂ, ਉੱਥੇ ਇਹ ਫੈਕਟਰੀਆਂ ਲੋਕਾਂ ਨੇ ਉੱਠ ਕੇ ਰੌਲਾ ਪਾਇਆ ਵੀ ਸਾਨੂੰ ਜ਼ਹਿਰ ਦੇਤੀ, ਹਾਈ ਕੋਰਟ ਨੇ ਇੱਕ ਮਹੀਨੇ 'ਚ ਬੰਦ ਕਰਤੀਆਂ। ਤੁਹਾਡੇ ਲਗਾਤਾਰ ਚਾਲੀ ਸਾਲ ਤੋਂ ਇਹ ਫੈਕਟਰੀਆਂ ਇਹ ਸਤਲੁਜ ਦੇ ਵਿੱਚ ਦਰਿਆ 'ਚ ਜ਼ਹਿਰ ਪਾ ਰਹੀਆਂ ਨੇ ਤੇ ਇਹ ਜ਼ਹਿਰ ਨਹਿਰਾਂ ਰਾਹੀਂ ਤੁਹਾਡੇ ਕੋਲੇ ਪਹੁੰਚ ਰਿਹਾ। ਆਪਾਂ ਕਹਿ ਦਿੰਦੇ ਹਾਂ ਯਾਰ ਨਹਿਰ ਦੇ ਕੰਢੇ ਤੇ ਪਾਣੀ ਬਹੁਤ ਚੰਗਾ ਜੀ, ਨਹਿਰ ਦੇ ਕਿਨਾਰੇ ਤੇ ਲੱਗਿਆ ਕੋਈ ਬੋਰ, ਕੋਈ ਨਲਕਾ, ਉਹਦਾ ਪਾਣੀ ਸਾਫ਼ ਹੈ, ਠੰਡਾ, ਸ਼ੁੱਧ ਹੈ, ਪੀਣ ਵਾਲਾ। ਆਹ ਫਰੀਦਕੋਟ ਨਹਿਰਾਂ ਤੇ ਲੱਗੇ ਨਲਕਿਆਂ ਦਾ ਪਾਣੀ ਟੈਸਟ ਹੋਇਆ, ਉਹਦੇ ਵਿੱਚ ਵੀ ਯੂਰੇਨੀਅਮ ਆਇਆ। ਹੁਣ ਯੂਰੇਨੀਅਮ ਉਹ ਕੈਮੀਕਲ ਹੈ ਜਿਹੜਾ ਪਰਮਾਣੂ ਬੰਬਾਂ 'ਚ ਵਰਤਿਆ ਜਾਂਦਾ। ਅੱਜ ਤੋਂ ਅੱਸੀ ਸਾਲ ਪਹਿਲਾਂ ਜਾਪਾਨ ਤੇ ਸਿੱਟੇ ਬੰਬ ਅਮਰੀਕਾ ਨੇ ਹੀਰੋਸ਼ੀਮਾ ਨਾਗਾਸਾਕੀ ਤੇ, ਅੱਸੀ ਸਾਲਾਂ ਬਾਅਦ ਵੀ ਉੱਥੇ ਜ਼ਿੰਦਗੀ ਉਵੇਂ ਦੀ ਨਹੀਂ ਹੋਈ ਜਿਵੇਂ ਹੋਣੀ ਚਾਹੀਦੀ ਹੈ। ਅੱਜ ਵੀ ਉਸ ਯੂਰੇਨੀਅਮ ਤੇ ਕੈਮੀਕਲ ਦਾ ਅਸਰ ਉਸ ਧਰਤੀ ਤੇ ਅੱਸੀ ਸਾਲਾਂ ਬਾਅਦ ਵੀ ਪਿਆ, ਜਿਹੜੇ ਇੱਕ ਵਾਰੀ ਬੰਬ ਵਰਤੇ ਗਏ। ਤੁਹਾਡੇ ਤਾਂ ਲਗਾਤਾਰ ਚਾਲੀ ਸਾਲ ਇਹ ਬੰਬ ਵਰਤੇ ਨੂੰ ਹੋ ਗਏ। ਧਰਤੀ ਹੇਠਾਂ ਫੈਕਟਰੀਆਂ ਨੇ ਬੋਰ ਕਰਕੇ ਥੱਲੇ ਪਾਉਣਾ ਸ਼ੁਰੂ ਕਰਤਾ। ਆ ਜੀਰੇ ਫੈਕਟਰੀ ਲੋਕ ਉਦੋਂ ਉੱਠੇ ਜਦੋਂ ਮਰਨ ਲੱਗ ਗਏ, ਪਸ਼ੂ ਨੂੰ ਕੈਂਸਰ ਹੋ ਗਿਆ, ਬੰਦਿਆਂ ਨੂੰ ਕੈਂਸਰ ਹੋ ਗਿਆ, ਬੋਰਾਂ 'ਚੋਂ ਕਾਲਾ ਪਾਣੀ ਨਿਕਲਣ ਲੱਗ ਗਿਆ। ਤਾਂ ਅਸੀਂ ਹਰਗੇ ਵਾਲੇ ਪਿੰਡ ਗਏ, ਇੱਥੇ ਤੁਹਾਡੇ ਫਰੀਦਕੋਟ ਦਾ ਪਿੰਡ ਆ ਜ਼ਿਲ੍ਹੇ ਦਾ, ਉਹ ਕਹਿੰਦੇ ਸਾਡੇ ਬਾਈ ਇੱਕ ਮਹੀਨੇ 'ਚ ਬਾਰਾਂ ਮਰੀਜ਼ ਕੈਂਸਰ ਦੇ ਸਾਹਮਣੇ ਆਏ ਆ, ਤਿੰਨ ਮੁੰਡਿਆਂ ਦੀ ਨੌਜਵਾਨਾਂ ਦੀ ਮੌਤ ਕੈਂਸਰ ਨਾਲ ਹੋ ਗਈ। ਤੀਹ ਤੱਕ ਜਾਂਦਿਆਂ ਜਾਂਦਿਆਂ ਪੰਜਾਬ ਦੇ ਸੱਤਰ ਪਰਸੈਂਟ ਲੋਕਾਂ ਨੂੰ ਕੈਂਸਰ ਮਾਰ ਦੂ।
ਦਸ ਸਾਲਾਂ ਤੱਕ ਪੰਜਾਬ ਦੇ ਲੋਕਾਂ ਕੋਲ ਜਵਾਕ ਹੋਣੋਂ ਹਟ ਜਾਣੇ ਆ। ਇਹ ਐਵੇਂ ਦੀਆਂ ਰਿਪੋਰਟਾਂ ਨੇ। ਆਪਾਂ ਕਹਿੰਦੇ ਆਰਓ ਦਾ ਪਾਣੀ ਪੀ ਲਓ ਜੀ, ਧਰਤੀ ਹੇਠਾਂ ਵੀ ਪਾਣੀ ਯਾਰ ਪਾਤੇ, ਧਰਤੀ ਹੇਠੋਂ ਪੱਤਨਾਂ 'ਚੋਂ ਪਾਣੀ ਕਿਵੇਂ ਸਾਫ਼ ਕਰੋਗੇ? ਇਹ ਤਾਂ ਲੜ ਕੇ ਸਾਫ਼ ਕਰ ਲਓਗੇ, ਬੰਨ ਮਾਰ ਲਓਗੇ, ਦਰਿਆਵਾਂ ਦਾ ਪਾਣੀ ਤਾਂ ਰੋਕ ਲਓਗੇ ਪੈਣਾ ਯਾਰ। ਉਹ ਧਰਤੀ ਦੇ ਵਿੱਚ ਜੋ ਕੈਮੀਕਲ, ਜੋ ਯੂਰੇਨੀਅਮ ਚਲਿਆ ਗਿਆ, ਜੋ ਪਾਰਾ ਚਲਿਆ ਗਿਆ, ਉਹਨੂੰ ਸਾਫ਼ ਕਿਵੇਂ ਕਰੋਗੇ? ਹੋਣੇ ਨਹੀਂ, ਹਜ਼ਾਰਾਂ ਸਾਲ ਨਹੀਂ ਹੋਣਾ। ਆਰਓ ਦਾ ਪਾਣੀ ਪੀ ਲਓ, ਫਿਲਟਰਾਂ ਦੇ ਪਾਣੀ ਪੀ ਲਓ, ਉਹ ਵੈਸੇ ਹੀ ਉਹ ਪਾਣੀ 'ਚ ਰਹਿੰਦੇ ਹੀ ਕੁਛ ਨਹੀਂ। ਉਹ ਜਿੰਨਾ ਲੋੜੀਂਦਾ ਕੋਈ ਸਰੀਰ ਨੂੰ ਚਾਹੀਦੀ ਹੁੰਦੀ ਹੈ ਕੋਈ ਚੀਜ਼, ਕੋਈ ਤੱਤ, ਉਹ ਪਾਣੀ ਵਿੱਚੋਂ ਹੀ ਕੱਢ ਦਿੰਦਾ। ਗੋਡੇ ਦੁਖਣ ਲੱਗ ਗਏ ਬੰਦਿਆਂ ਦੇ, ਉਮਰ ਤੋਂ ਪਹਿਲਾਂ ਧੌਲੇ ਆਉਣ ਲੱਗ ਗਏ, ਜਵਾਕਾਂ ਦੇ ਦੰਦ ਗਲਣ ਲੱਗ ਗਏ, ਐਨਕਾਂ ਲੱਗਣ ਲੱਗ ਗਈਆਂ। ਉਹ ਆਰਓ ਨੇ ਪਾਣੀ ਨੇ ਜਮਾਂ ਹੀ ਮਾਂਜ ਦਿੱਤਾ। ਜਿੱਧਰ ਨੂੰ ਮਰਜ਼ੀ ਭੱਜ ਲਓ, ਅੱਗੇ ਮੌਤ ਹੀ ਹੈ। ਚਾਹੇ ਆਰਓ ਵਾਲਾ ਪਾਣੀ ਵਰਤ ਲਓ, ਚਾਹੇ ਨਹਿਰੀ ਵਰਤ ਲਓ, ਚਾਹੇ ਧਰਤੀ ਹੇਠੋਂ ਵਰਤ ਲਓ। ਲਗਾਤਾਰ ਹੁਣ ਅੱਠ ਸਾਲ ਹੋ ਗਏ ਲੜਦਿਆਂ ਨੂੰ। ਹਰ ਸਾਲ ਬੁੱਢੇ ਦਰਿਆ ਤੇ ਜਾਂਦੇ ਆ, ਵੀਡੀਓ ਪਾਉਂਦੇ ਆ, ਰੌਲਾ ਪਾਉਂਦੇ ਆ। ਪੰਜਾਬ ਦਾ ਮੁੱਖ ਮੰਤਰੀ ਬਣਿਆ ਅੱਜ ਕੱਲ੍ਹ ਭਗਵੰਤ ਮਾਨ, ਕੁਲਤਾਰ ਸੰਧਵਾਂ ਸਪੀਕਰ।